ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਪਤੜਾ ਖੁਰਦ ਦਾ ਰਹਿਣ ਵਾਲਾ ਹਾਂ ਤੇ ਇਹਨੇ ਦੀਸ਼ੇ ਨੇ ਸਾਨੂੰ ਫਸਾ ਦਿੱਤਾ, ਜਗਦੀਸ਼ ਸਿੰਘ।
ਖੋਜੇ ਵਾਲੀ ਦੇ।
ਤੇ ਖੋਜੇਵਾਲੀ ਦੇ ਆ। ਸਾਨੂੰ ਇਹਨਾਂ ਨੇ ਪੈਸੇ ਲਏ, ਕਹਿੰਦੇ ਤਾਂ ਹਾਂਜੀ।
ਏਜੰਟ ਸੀਗਾ? ਏਜੰਟ ਸੀਗਾ?
ਹਾਂਜੀ।
ਠੀਕ ਹੈ।
ਤੇ ਇਹਨਾਂ ਨੇ ਪੈਸੇ ਲਏ ਜ਼ਿਆਦੇ ਸਾਡੇ ਤੋਂ ਤੇ ਇਹਨਾਂ ਨੇ ਫਿਰ ਬਾਅਦ 'ਚ ਸਾਨੂੰ ਧੋਖੇ ਨਾਲ ਉੱਥੇ ਫਸਾ ਦਿੱਤਾ। ਕਹਿੰਦਾ ਮਹੀਨੇ ਦੇ ਮਹੀਨੇ ਤਨਖਾਹ ਮਿਲੂਗੀ, ਸਾਰਾ ਕੁਝ। ਸਾਨੂੰ ਕੁਛ ਨਹੀਂ ਮਿਲਿਆ ਜੀ।
ਇੱਥੋਂ ਕਿਸ ਤਰ੍ਹਾਂ ਗਏ ਸੀਗੇ ਤੁਸੀਂ?
ਇੱਥੋਂ ਇੱਕ ਗਏ ਸੀ, ਇਹਨੇ ਭੇਜਿਆ ਸੀ ਬੰਬੇ।
ਹੂੰ।
ਬੰਬੇ ਭੇਜਿਆ, ਬੰਬੇ ਵਾਲੇ ਨੇ ਫਿਰ ਚੱਕ ਕੇ ਉਧਰ ਰਾਤ ਚ ਭੇਜ ਦਿੱਤਾ।
ਗਏ ਕਦੋਂ ਸੀ ਇੱਥੋਂ?
ਗਿਆਰਾਂ ਤਰੀਕ, ਗਿਆਰ੍ਹਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਗਏ ਤੇ ਉਦੋਂ ਫਿਰ ਬਾਅਦ ਚ ਸਾਨੂੰ ਜਾਂਦਿਆਂ ਹੀ ਕੰਮ ਤੇ ਲਾਤਾ।
ਹੂੰ।
ਨਾ ਕਹਿੰਦੇ ਕੰਪਨੀ ਦੀ ਰੋਟੀ ਪਾਣੀ ਜਾਂ ਕੁਛ ਵੀ ਨਹੀਂ, ਸਾਨੂੰ ਆਪ ਬਣਾਉਣੀ ਪੈਂਦੀ ਸੀ। ਕਿਤੇ ਬਣਾ ਲੈਂਦੇ, ਕਿਤੇ ਨਹੀਂ ਬਣਾਉਂਦੇ। ਤੰਗੀ।
ਕਹਿ ਕੇ ਕਿੱਥੇ ਲਗਾਏ ਸੀ ਤੁਹਾਨੂੰ?
ਕਹਿ ਕੇ ਉਹ ਕਹਿੰਦਾ ਸੀ ਕਿ ਰ- ਲਾਇਆ ਸੀ Kuwait ਦਾ ਤੇ ਇਹਨਾਂ ਨੇ ਲ- ਕਹਿੰਦੇ ਨਹੀਂ ਜੀ, ਇੱਧਰ ਨੂੰ ਜਾਓ ਤੁਸੀਂ, ਤੁਹਾਡੀ ਡਾਲਰਾਂ 'ਚ ਸੈਲਰੀ ਹੋਊਗੀ, ਇੰਨੇ ਇੰਨੇ ਹੋ ਤੇ ਪੈਸੇ ਉੱਥੇ ਕੁਛ ਵੀ ਨਹੀਂ ਬਣਦੇ, ਦਿਨਾਰ ਦਿੰਦੇ ਆ ਜੀ ਤੇ ਨਾਲੇ ਕੁੱਟਦੇ ਮਾਰਦੇ ਆ ਜਿੱਦਾਂ
ਹੂੰ।
ਹੂੰ।
ਜੇ ਬੰਦਾ ਨਾ ਹੋਵੇ, ਬਿਮਾਰ ਹੋਵੇ, ਨਾ ਕੋਈ ਦਵਾਈ ਦਾ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਨਹੀਂ, ਸਾਡੇ ਨਾਲ ਏਦਾਂ ਕਹਿੰਦੇ ਸੀ, ਸਾਨੂੰ ਕੁੱਟਦੇ ਸੀ ਤੇ ਸਾਨੂੰ ਉਹਦਾ ਜ਼ਿਆਦਾ ਨਹੀਂ ਟੌਰਚਰ ਨਹੀਂ ਕੀਤਾ ਜ਼ਿਆਦਾ।
ਹੂੰ। ਹੂੰ।
ਅਸੀਂ ਫਿਰ ਜਾਂਦੇ ਰਹੇ ਕੰਮ ਤੇ, ਡਰਦੇ ਅਸੀਂ ਕਿਹਾ ਸਾਨੂੰ ਮਾਰਨਾ ਨਾ।
ਕਿੰਨਾ ਚਿਰ ਤਸ਼ੱਦਦ ਝੱਲਣਾ ਪਿਆ ਉੱਥੇ?
ਸਾਨੂੰ ਪੰਜ ਮਹੀਨੇ, ਪੰਜ ਮਹੀਨੇ ਸਾਨੂੰ ਤੰਗੀ ਰਹੀ ਪੂਰੀ ਤੇ ਇਹਨਾਂ ਨੇ ਸਾਨੂੰ ਇਹਨਾਂ ਧੱਕਾ ਕੀਤਾ ਆ, ਸਾਨੂੰ ਪੈਸੇ ਦਵਾਉਣ।
ਰੋਟੀ ਪਾਣੀ ਤੋਂ ਮੁਹਤਾਜ ਰੱਖਦੇ ਸੀਗੇ ਪੂਰਾ?
ਹਾਂਜੀ।
ਰੋਟੀ ਪਾਣੀ ਨਹੀਂ ਦਿੰਦੇ ਹੈਗੇ?
ਰੋਟੀ ਪਾਣੀ ਕਦੀ ਦੇ ਦਿੰਦੇ ਸੀ, ਕਦੀ ਨਹੀਂ ਸੀ, ਆਪਦਾ ਬਣਾਉਂਦੇ ਸੀ ਜਿੱਦਾਂ, ਤੇ ਕਈ ਵਾਰੀ ਖਰਚਾ ਦਿੰਦੇ, ਨਹੀਂ ਦਿੰਦੇ।
ਪਰਿਵਾਰ ਨਾਲ ਗੱਲਬਾਤ ਹੁੰਦੀ ਸੀ ਇਸ ਟਾਈਮ ਦੇ ਵਿੱਚ ਜਦੋਂ ਇਹ ਸਭ ਕੁਝ ਹੁੰਦਾ ਸੀਗਾ?
ਹਾਂਜੀ। ਹਾਂਜੀ।
ਹੂੰ।
ਤੇ ਅਸੀਂ ਦੱਸਦੇ ਰਹੇ, ਫਿਰ ਜਾ ਕੇ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ, ਇਹਨਾਂ ਨੇ ਕੀਤੀ ਕਾਰਵਾਈ ਤੇ ਫਿਰ ਜਾ ਕੇ ਸਾਨੂੰ ਸੱਦਿਆ, ਨਹੀਂ ਤਾਂ ਸਾਨੂੰ ਛੱਡਦੇ ਹੀ ਨਹੀਂ। ਕਹਿੰਦੇ ਤੁਹਾਨੂੰ ਇੱਥੇ ਰਹਿਣਾ ਪੈਣਾ ਹੈ, ਵੀ ਇੰਨੇ ਪੈਸੇ ਦੋ ਤੇ ਫਿਰ ਜਾਓਗੇ।
ਅੱਛਾ।
ਦੋ ਹਜ਼ਾਰ ਡਾਲਰ ਕਹਿੰਦੇ ਸੀ।
ਬਾਬਾ ਜੀ ਨਾਲ ਰਾਬਤਾ ਕਿੱਦਾਂ ਹੋਇਆ ਫਿਰ?
ਸਾਨੂੰ ਦੱਸਿਆ ਇਹਨਾਂ ਨੇ, ਸਾਡੇ ਘਰਦਿਆਂ ਨੇ, ਤੇ ਫਿਰ ਇੱਥੇ ਆਏ, ਫਿਰ ਉਹਨਾਂ ਨੇ ਗੱਲਬਾਤ ਕੀਤੀ, ਫਿਰ ਜਾ ਕੇ ਹੋਇਆ ਸਾਡੇ ਨਾਲ ਗੱਲਬਾਤ।
ਹੂੰ। ਹੂੰ। ਹੁਣ ਵਾਪਸ ਆਏ ਹੋ ਤੇ ਦੁਬਾਰਾ ਹੁਣ ਇਹ ਸੋਚਿਆ ਵਾ ਕਿ ਵਿਦੇਸ਼ ਹੀ ਜਾਣਾ ਜਾਂ ਇੱਥੇ ਰਹਿ ਕੇ ਜ਼ਿੰਦਗੀ ਜਿਹੜੀ ਬਸਰ ਕਰਨੀ ਹੈ?
ਨਹੀਂ, ਇੱਥੇ ਕਰਾਂਗੇ ਜੀ।
ਹਾਂ।
ਜਿੱਦਾਂ ਬਾਹਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਧੱਕੇ ਖਾ ਕੇ ਆਏ ਆ ਤੇ ਸਾਨੂੰ ਬਹੁਤ ਤੰਗੀ ਰਹੀ ਉੱਥੇ, ਪਰੇਸ਼ਾਨੀ ਰਹੀ, ਤਾਂ ਕਰਕੇ।
ਬਾਬਾ ਜੀ ਨੇ ਵੀ ਦੱਸਿਆ ਕਿ ਅਜੇ ਵੀ ਬਹੁਤ ਸਾਰੇ ਵਿਅਕਤੀ ਨੇ।
ਹਾਂਜੀ, ਸਾਡੇ ਨਾਲ ਹੀ ਹੀ ਬਹੁਤ ਜਣੇ ਫਸੇ ਹੋਏ।
ਬੰਦਾ ਫਸਿਆ ਹੋਇਆ ਜੀ।
ਉਹਨਾਂ ਨੇ ਪੰਜ ਪੰਜ ਛੇ ਛੇ ਸੈਲਰੀਆਂ ਆ ਤੇ ਦੋ ਦੋ ਚਾਰ ਚਾਰ ਸਾਲ ਹੋ ਗਏ ਉਹਨਾਂ ਨੂੰ, ਕਿਸੇ ਨੂੰ ਗਿਆਰਾਂ ਸਾਲ ਹੋ ਗਏ।
ਪੰਜਾਬੀ ਨੌਜਵਾਨ ਹੀ ਨੇ ਸਾਰੇ?
ਹਾਂਜੀ।
ਪੰਜਾਬੀ ਕੋਈ ਰਾਜਸਥਾਨ ਦੇ ਆ, ਪੰਜਾਬ ਦੇ ਆ।
ਪੰਜਾਬੀ, ਕੋਈ ਯੂਪੀ ਦਾ, ਬਿਹਾਰ ਦੇ, ਇਹ ਸਾਰੇ ਇਲਾਕਿਆਂ ਦੇ।
ਹੂੰ।
ਹਾਂਜੀ, ਸੋਢੀ ਰਾਮ ਮੇਰਾ ਨਾਮ, ਪਿੰਡ ਪੱਤੜ ਖੁਰਦ।
ਕੀ ਲੱਗਦਾ ਸੀ ਕਿ ਵਾਪਸ ਆ ਸਕੋਗੇ? ਕੋਈ ਐਸੀ ਸੰਭਾਵਨਾ, ਕੋਈ ਮਨ ਦੇ ਵਿੱਚ ਐਸਾ ਖਿਆਲ?
ਨਹੀਂ, ਇਹ- ਨਹੀਂ, ਜਿਹੜੇ ਕੰਪਨੀ ਦੇ ਹਾਲਾਤ ਸੀਗੇ, ਸਾਨੂੰ ਉਮੀਦ ਨਹੀਂ ਸੀ। ਜਿਹਦਾ ਪੁਰਾਣੇ ਬੰਦਿਆਂ ਨੂੰ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਆ ਫਸਿਆਂ ਨੂੰ। ਉਹ ਕਹਿੰਦੇ ਸਾਲ ਦਾ ਵੀਜ਼ਾ ਲੱਗਦਾ, ਸਾਲ ਤੋਂ ਬਾਅਦ ਉਹ ਲੇਕਿਨ ਕੁਛ ਵੀ ਨਹੀਂ ਕਰਦੇ, ਕੰਮ ਆ ਧੱਕੇਸ਼ਾਹੀ ਨਾਲ ਕਰਾਉਂਦੇ। ਜੇ ਬਿਮਾਰ ਵੀ ਆ, ਨਹੀਂ ਜਾਂਦੇ ਤੇ ਧੱਕੇਸ਼ਾਹੀ ਮਾਰ ਕੁੱਟ ਕਰਕੇ ਕਹਿੰਦੇ ਵੀ ਕੰਮ ਤੇ ਜਾਓ।
ਹੋਰ ਬਾਕੀ ਇਹ ਵੀ ਤਨਖਾਹਾਂ ਤਨਖਾਹਾਂ ਸਾਡੇ ਨਾਲ ਏਜੰਟ ਨੇ ਕਹੇ ਵੀ ਡਾਲਰਾਂ 'ਚ ਸੈਲਰੀ ਆ, ਸਾਨੂੰ ਉੱਥੇ ਕੋਈ ਡਾਲਰ ਡਾਲਰ ਨਹੀਂ ਮਿਲਿਆ, ਦਿਨਾਰ ਦਿੰਦੇ, ਦਿਨਾਰ ਉਹ ਲੋਕਲ ਕਰੰਸੀ ਉੱਥੇ ਦੀ ਆ, ਉੱਥੇ ਹੀ ਚੱਲਦੀ ਆ।
ਉਹਦੀ ਜਾਂਚ ਪੜਤਾਲ ਕਰਕੇ ਨਹੀਂ ਸੀ ਇੱਥੋਂ ਤੁਰੇ? ਜਦੋਂ ਏਜੰਟ ਦੇ ਨਾਲ ਗੱਲਬਾਤ ਹੋਈ ਸੀ, ਏਜੰਟ ਦਾ ਪਤਾ ਕੀਤਾ ਹੋਵੇ ਕਿ ਯਕੀਨ ਦੇ ਵਿੱਚ ਲੈ ਕੇ ਸਾਰਾ ਕੰਮ ਹੋਇਆ?
ਨਹੀਂ ਜੀ, ਯਕੀਨ ਸੀਗਾ ਏਜੰਟ ਤੇ, ਏਜੰਟ ਤੇ ਯਕੀਨ ਸੀਗਾ। ਉਹ ਕਹਿੰਦੇ ਵੀ ਨਹੀਂ, ਤੁਹਾਨੂੰ ਡਾਲਰਾਂ ਸੈਲਰੀ ਵੀ। ਫਿਰ ਜਾ ਕੇ ਸਾਡਾ ਫੋਨ ਨਹੀਂ ਚੱਕਦੇ, ਕਾਲ ਕੀਤੀ ਸੀਗੀ।
ਹੂੰ।
ਅਸੀਂ ਕਿਹਾ ਵੀ ਸਾਨੂੰ ਦਿਨਾਰ ਕਹਿੰਦੇ ਆ, ਉਹ ਕਹਿੰਦੇ ਵੀ ਦਿਨਾਰਾਂ ਦੇ ਵਿੱਚ ਸੈਲਰੀ ਤੁਹਾਨੂੰ ਦੇਵਾਂਗੇ, ਪਰ ਸਾਨੂੰ ਕੋਈ ਸੈਲਰੀ ਨਹੀਂ ਦਿੱਤੀ। ਸਿਰਫ ਖਰਚਾ ਵਰਚਾ ਦਿੰਦੇ ਸੀਗੇ, ਕਦੀ ਵੀਹ ਰੁਪਏ ਦੇ ਦਿੰਦੇ ਸੀ ਉੱਧਰਲੇ, ਕਦੀ ਪੰਜਾਹ ਰੁਪਏ। ਜਿਹਦੇ ਕਹਿੰਦੇ ਏਜੰਟ ਕਹਿੰਦੇ ਵੀ ਰੋਟੀ ਪਾਣੀ ਉੱਥੇ ਕੰਪਨੀ ਦਾ, ਅਸੀਂ ਖੁਦ ਆਪਣੀ ਰੋਟੀ ਲਾਉਂਦੇ ਸੀਗੇ।
ਏਜੰਟ ਕਿੱਥੋਂ ਦਾ ਰਹਿਣ ਵਾਲਾ ਜੀ?
ਏਜੰਟ ਜੀ ਆਪਣੇ
ਕੁਝ
ਕੋਈ ਕਾਰਵਾਈ ਦੀ ਵੀ ਹੁਣ ਚਾਹੁੰਦੇ ਹੋ ਏਜੰਟ ਦੇ ਉੱਤੇ ਕੋਈ ਕਾਰਵਾਈ ਹੋਵੇ, ਮੰਗ ਚਾਹੁੰਦੇ ਹੋ?
ਖੋਜੇਵਾਲ ਦਾ ਆ। ਜੇ ਹਾਂਜੀ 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 ਜ਼ਰੂਰ ਕਾਰਵਾਈ, ਗਰੀਬ ਬੰਦੇ ਆ, ਹੁਣ ਅਸੀਂ ਇੰਨਾ ਪੈਸਾ ਦਿੱਤਾ ਤੇ ਅਸੀਂ ਹੁਣ ਕਾਰਵਾਈ ਤਾਂ ਕਰਾਂਗੇ, ਫੇਰ ਹੀ ਸਾਨੂੰ ਕੁਛ।
ਸਲਾਖਾਂ ਦੇ ਪਿੱਛੇ ਜਾਣਾ ਚਾਹੀਦਾ ਏਜੰਟ ਨੂੰ।
ਹਾਂਜੀ, ਲਾਜ਼ਮ ਹੈ ਵੀ ਗਾਂਹ ਕਿਸੇ ਨਾਲ ਧੋਖਾ ਨਾ ਹੋਵੇ। ਹੁਣ ਸਾਡੇ ਨਾਲ ਹੋਇਆ ਤਾਂ ਗਾਂਹ ਨਾ ਹੋਰ ਨਾ।
ਨਹੀਂ, ਉੱਥੋਂ ਤੁਹਾਨੂੰ ਜਦੋਂ ਅਹ, ਗੱਲਬਾਤ ਹੋਈ ਸੀ ਉਹ Kuwait ਦੀ ਹੋਈ ਸੀ, ਤੇ Kuwait ਤੋਂ ਫਿਰ ਇਰਾਕ ਕਿੱਦਾਂ ਗਏ ਤੁਸੀਂ?
ਸਾਡਾ ਜਾਣੀ ਕਿ ਉਹਨੇ ਪਹਿਲਾਂ Kuwait ਦਾ ਕਿਹਾ ਸੀਗਾ ਵੀ Kuwait ਦੇ ਤੁਹਾਡੇ ਵੀਜ਼ੇ ਆ, ਤੇ Kuwait ਦੇ ਵੀਜ਼ੇ ਨਹੀਂ, ਮੁੜ ਕੇ ਕਹਿੰਦਾ ਵੀ ਤੁਹਾਡਾ ਰਾਖ ਦਾ ਕੰਮ ਬਣ ਗਿਆ, ਉੱਥੇ ਡਾਲਰਾਂ ਦੀ ਸੈਲਰੀ ਆ, ਤੁਹਾਨੂੰ ਡਾਲਰਾਂ ਸੈਲਰੀ ਮਿਲ ਗਈ ਵੀ ਸਾਢੇ ਚਾਰ ਸੌ ਡਾਲਰ ਤੁਹਾਨੂੰ ਤਨਖਾਹ ਹੋ ਗਈ, ਪੰਜਾਹ ਰੁਪਏ ਪਲੱਸ ਡਾਲਰ ਤੁਹਾਨੂੰ ਰੋਟੀ ਖਰਚਾ, ਅਹ ਰੋਟੀ ਦੇ ਦੇਣਗੇ ਉਹ। ਤੇ ਫੇਰ ਫੇਰ ਕਹਿੰਦੇ ਵੀ ਨਹੀਂ, ਤੁਹਾਡੀ ਕੰਪਨੀ 'ਚ ਰੋਟੀ ਆ, ਨਹੀਂ ਪਤਾ ਕੀਤਾ ਉੱਥੋਂ ਕੰਪਨੀ ਕੰਪਨੀ ਰੋਟੀ ਆ, ਉੱਥੇ ਕੋਈ ਕੰਪਨੀ ਦੀ ਰੋਟੀ ਨਹੀਂ ਸੀਗੀ, ਨਾ ਹੀ ਸਾਨੂੰ ਡਾਲਰਾਂ ਸੈਲਰੀ। ਸਾਨੂੰ ਜਦੋਂ ਉਹਨਾਂ ਨੇ ਖਰਚਾ ਦਿੱਤਾ, ਕਹਿੰਦੇ ਵੀ ਡਾਲਰ ਨਹੀਂ ਦਿਨਾਰ ਦੇਣੇ ਆ, ਤੇ ਅਸੀਂ ਕਿਹਾ ਸਾਡਾ ਐਗਰੀਮੈਂਟ ਸਾਡੇ ਕੋਲ ਪਿਆ, ਤੁਸੀਂ ਦੇਖ ਸਕਦੇ ਆ, ਐਗਰੀਮੈਂਟ ਸਾਡਾ ਡਾਲਰਾਂ ਦਾ ਸੀਗਾ। ਤੇ ਪਹਿਲੀ ਗੱਲ ਤੇ ਇੱਥੇ ਹੀ ਧੋਖਾ ਸਾਡੇ ਨਾਲ ਹੋ ਗਿਆ। ਕੰਪਨੀਆਂ ਨੇ ਕਹਿੰਦੇ ਵੀ ਨਹੀਂ, ਅਸੀਂ ਨਹੀਂ ਦੇਣੇ, ਨਹੀਂ ਇਹ ਕਰਦੇ ਤਾਂ ਮਾਰਕੁੱਟ ਕਰਦੇ ਆ।
ਪੁਰਾਣੇ ਬੰਦਿਆਂ ਨੂੰ ਦਿੰਦੇ ਆ ਤਾਂ।
ਵੀ ਤੇ ਦਾਦਾਗਿਰੀ ਆ ਕੰਪਨੀ ਦੇ ਵਿੱਚ, ਕੋਈ ਐਡੀ ਕੋਈ ਨਹੀਂ, ਕੋਈ ਬੰਦਾ ਬਿਮਾਰ ਮਾਰਿਆ, ਇੱਕ ਦਿਨ ਨਹੀਂ ਗਿਆ ਡਿਊਟੀ, ਦੂਸਰੇ ਦਿਨ ਧੱਕੇ ਮਾਰ ਕੇ ਭੇਜਦੇ ਡਿਊਟੀ ਵੀ ਡਿਊਟੀ ਜਾਓ।
ਹੂੰ।
ਹਾਂਜੀ।
ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ ਫਿਰ?
ਹਾਂਜੀ, ਬਾਬਾ ਜੀ ਸਾਡੀ ਵਾਈਫ ਉਹਨਾਂ ਨਾਲ ਸਪਰਮ ਹੋਇਆ, ਫਿਰ ਵਾਈਫ ਹੁਣੀ ਸਾਡੀ ਇੱਥੇ ਆਏ ਤੇ ਫਿਰ ਇਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਆ ਵੀ ਤੁਸੀਂ ਬਾਬਾ ਜੀ ਹੁਣਾਂ ਦੀ ਹੈਲਪ ਦੇ ਨਾਲ ਅਸੀਂ ਆ ਗਏ ਹਾਂ, ਨਹੀਂ ਤਾਂ ਸਾਨੂੰ ਜੇ ਬਾਬਾ ਜੀ ਹੁਣੀ ਸਾਡੀ ਨਾ ਹੈਲਪ ਕਰਦੇ ਤਾਂ ਉਹ ਕਹਿੰਦੇ ਵੀ ਤੁਸੀਂ ਟਿਕਟ ਵੀ ਇੰਡੀਆ ਤੋਂ ਮੰਗਾਓ, ਦੋ ਹਜ਼ਾਰ ਡਾਲਰ ਵੀ ਮੰਗਾਓ, ਜਿਹੜਾ ਸਾਡਾ ਵੀਜ਼ੇ ਦਾ ਖਰਚਾ ਕੰਪਨੀ ਕਹਿੰਦੀ ਵੀ ਦੋ ਹਜ਼ਾਰ ਡਾਲਰ ਅਸੀਂ ਫੇਰ ਫੇਰ ਬੰਦੇ ਨੂੰ ਭੇਜਦੇ ਸੀਗੇ। ਤੇ ਚਲੋ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ ਹੈ ਤੇ ਅਸੀਂ ਅੱਜ ਪੰਜਾਬ ਆਉਣ ਵਾਲੇ ਆ ਗਏ ਹਾਂ। ਨਹੀਂ ਤਾਂ ਉਹ ਬੰਦੇ ਬਹੁਤ ਫਸੇ ਸੀਗੇ। ਦੋ ਸਾਡੇ ਨਾਲ ਦੇ ਬੰਦੇ ਸੀਗੇ ਹਰਿਆਣੇ ਦੇ, ਉਹਨਾਂ ਨੇ ਛੇ ਛੇ ਸਾਲ ਹੋ ਗਏ ਸੀਗੇ, ਤੇ ਉਹਨਾਂ ਨੂੰ ਸੈਲਰੀ ਨਹੀਂ ਦਿੱਤੀ, ਉਲਟਾ ਉਹਨਾਂ ਤੋਂ ਦੋ ਹਜ਼ਾਰ ਡਾਲਰ ਲਿਆ ਕੰਪਨੀ ਨੇ ਛੇ ਸਾਲਾਂ ਦੇ ਵਿੱਚ ਵੀ, ਬਾਵਜੂਦ ਵੀ ਟਿਕਟ ਵੀ ਮੰਗਾਈ। ਇਹ ਬਾਬਾ ਜੀ ਉਹਨਾਂ ਦੀ ਕਿਰਪਾ ਨਾਲ ਵੀ ਸਾਨੂੰ ਉਹਨਾਂ ਨੇ ਇੰਨਾ ਟੌਰਚਰ ਨਹੀਂ ਕੀਤਾ ਵੀ ਤੁਸੀਂ ਜਾਂ ਸ- ਮ- ਮੰਗਾਓ, ਸਾਨੂੰ ਸਿਰਫ ਉਹਨਾਂ ਕੋਈ ਪੈਸਾ ਨਹੀਂ ਦਿੱਤਾ, ਸਾਨੂੰ ਦਿੱਤੀ ਉਹਨਾਂ ਟਿਕਟ ਦਿੱਤੀ ਕੰਪਨੀ ਨੇ। ਨਹੀਂ ਤੇ ਬੰਦਿਆਂ ਤੋਂ ਜਿਹੜੇ ਜ਼ਿਆਦਾ ਬੰਦਾ ਕੋਈ ਆਪਣੇ ਪਰੇਸ਼ਾਨ ਕਰਦਾ, ਉਹਨਾਂ ਕਹਿੰਦੇ ਡਾਲਰ ਦੋ ਹਜ਼ਾਰ ਡਾਲਰ ਦੇ ਟਿਕਟ ਮੰਗਾ ਆਪਣੀ, ਫੇਰ ਤੈਨੂੰ ਉਹ ਜਿਹੜਾ ਫਿਰ ਵੀਜ਼ਾ ਲਵਾਉਂਦੇ ਆ ਜਾਂ ਪੰਜ ਦਿਨ ਦਾ, ਛੇ ਦਿਨ ਦਾ, ਉਹ ਵੀ ਉਹ ਕਹਿੰਦੇ ਸਾਨੂੰ ਉਹਦਾ ਵੀ ਖਰਚਾ ਦਿਓ, ਜਾਂ ਦੋ ਹਜ਼ਾਰ ਡਾਲਰ ਮੰਗਵਾਉਂਦੇ ਨਾ ਵੀ ਉਹ ਅਸੀਂ ਤੁਹਾਡਾ ਵੀਜ਼ਾ ਲਵਾ ਕੇ ਦੇਣਾ। ਸਾਲ ਦਾ ਵੀਜ਼ਾ ਲਵਾਉਂਦੀ ਕੰਪਨੀ, ਇਹ ਤੋਂ ਅੱਗੇ ਕੋਈ ਵੀਜ਼ਾ ਨਹੀਂ ਲਵਾਉਂਦੀ। ਉੱਥੇ ਬੰਦਿਆਂ ਨੂੰ ਛੇ ਛੇ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਫਸਿਆ।
ਘਰ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਹਾਂਜੀ, ਘਰ ਵਾਪਸ ਬਸ ਹੁਣ ਆਪਣੀ ਫੈਮਿਲੀ ਦੇ ਵਿੱਚ ਆ ਗਏ ਆ। ਬਾਬਾ ਜੀ ਹੁਣਾਂ ਦਾ ਬਹੁਤ ਧੰਨਵਾਦ ਆ ਵੀ ਫੈਮਿਲੀ ਦੇ ਵਿੱਚ ਅਸੀਂ ਆ ਗਏ ਆ ਆਪਣੀ। ਹਾਂਜੀ।
ਅੱਜ ਉਹੀ ਕਹਾਣੀ ਇਹ ਦੋ ਪਰਿਵਾਰਾਂ ਦੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਅਹ, ਅਹ, ਉਹਨਾਂ ਨੂੰ ਪਰਿਵਾਰ ਨੇ ਆਪਣੇ ਮੰਮੀ ਡੈਡੀ ਨੂੰ, ਘਰ ਵਾਲੀ ਨੇ ਆਪਣੇ ਅਹ, ਪ- ਪਤੀਆਂ ਨੂੰ ਵੀ ਸਾਡੇ ਅਹ, ਬਾਹਰ ਜਾ ਕੇ ਇਹ ਸਾਡੇ ਪਰਿਵਾਰ ਦੀ ਗਰੀਬੀ ਦੂਰ ਕਰਨਗੇ, ਉੱਥੇ ਜਾ ਕੇ ਇਹਨਾਂ ਨੂੰ ਕੰਮ ਮਿਲੂਗਾ, ਉਹ ਪੈਸੇ ਪਾਉਣਗੇ। ਪਰ ਜਿਹੜੇ ਠੱਗ ਏਜੰਟ ਆ ਉਹਨਾਂ ਦੇ ਧੱਕੇ ਚੜ੍ਹ ਗਏ ਇਹਨਾਂ ਨੂੰ। ਅਹ ਇਹਨਾਂ ਦਾ ਪਿੰਡ ਹੈਗਾ ਪੱਤੜ ਕਲਾਂ, ਇਹ ਨਾਲ ਹੀ ਕਪੂਰਥਲੇ ਦੇ ਪਰਲੇ ਬੰਨੇ ਪੈਂਦਾ। ਸੋ ਜ- ਵੈਸੇ ਪਿੰਡ ਜਲੰਧਰ ਦੇ ਵਿੱਚ ਪੈਂਦਾ, ਨਾਲ ਹੀ ਕਪੂਰਥਲੇ ਦੇ ਨੇੜੇ ਆ। ਸੋ ਇਹਨਾਂ ਨੇ ਇੱਕ ਏਜੰਟ ਨੇ ਕਿਹਾ ਕਿ ਤੁਹਾਨੂੰ ਅਸੀਂ ਕੁਵੈ- ਅਹ Kuwait ਭੇਜਦੇ ਹਾਂ। Kuwait ਦਾ ਲਾਰਾ ਲਾਇਆ, ਉੱਥੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਵਧੀਆ ਨੌਕਰੀ ਹੋਊਗੀ, ਵਧੀਆ ਤਨਖਾਹ ਹੋਊਗੀ, ਤੇ ਤ- ਜਾ ਕੇ Kuwait ਉਤਾਰ ਕੇ ਇਹਨਾਂ ਨੂੰ ਇਰਾਕ ਦੇ ਵਿੱਚ ਲੈ ਗਏ। ਇਰਾਕ ਦੇ ਵਿੱਚ ਲਿਜਾ ਕੇ ਇਹਨਾਂ ਨੇ ਜੋ ਹੱਡ ਬੀਤੀ ਹੈ ਤੇ ਇਹ ਦੱਸਣਗੇ। ਸੋ ਸਾਡਾ ਤੇ ਇਹੀ ਹੈ ਕਿ ਅਸੀਂ ਇਹਨਾਂ ਠੱਗ ਟਰੈਵਲ ਏਜੰਟਾਂ ਤੋਂ ਬਚੀਏ, ਕਿਉਂਕਿ ਇਹ ਨਹੀਂ ਸੋਚਦੇ ਕਿ ਜਿਸ ਪਰਿਵਾਰ ਦੇ ਕੋਲ ਅਸੀਂ ਥੋੜ੍ਹੇ ਜਿਹੇ ਪੈਸੇ ਲੈ ਕੇ ਉਹਨੂੰ ਬੱਚਿਆਂ ਤੋਂ ਵਾਂਝੇ ਕਰ ਰਹੇ ਹਾਂ, ਪਰਿਵਾਰ ਨੂੰ ਉਜਾੜ ਰਹੇ ਹਾਂ, ਇਹ ਇੱਕ ਬਹੁਤ ਵੱਡਾ ਪਾਪ ਆ। ਸੋ ਇਹਨਾਂ ਨੇ ਪੈਸੇ ਵੀ ਦੇ ਦਿੱਤੇ ਤੇ ਜਿਹੜਾ ਇਹ ਦੁੱਖ ਭੋਗ ਕੇ ਆਏ ਉਹ ਵੱਖਰੀ ਗੱਲ ਆ। ਸੋ ਇਹ ਦੱਸਦੇ ਆ ਕਿ ਸਾਨੂੰ ਬੰਦੀ ਬਣਾ ਕੇ ਰੱਖਿਆ, ਧੱਕੇ ਨਾਲ ਛਿੱਤਰ ਮਾਰ ਕੇ ਲਿਜਾਂਦੇ ਸੀ, ਜੇ ਬਿਮਾਰ ਵੀ ਹੋਵੇ ਤੇ ਕੰਮ ਕਰਨਾ ਹੀ ਕਰਨਾ, ਇਹ ਤੁਹਾਡੀ ਡਿਊਟੀ ਹੈ। ਸੋ ਇਹਨਾਂ ਦੇ ਅਹ, ਅਹ, ਇਹਨਾਂ ਨੇ ਦੱਸਿਆ ਵਾ ਇੱਥੇ ਕਿ ਜਿਸ ਤਰ੍ਹਾਂ ਅਸੀਂ ਆ ਗਏ ਆ, ਉੱਥੇ ਹੋਰ ਵੀ ਆ ਕੁਝ ਬੰਦੇ ਜ਼ਿਆਦਾ ਜਿਹੜੇ ਹੈਗੇ ਆ, ਹੈਗੇ ਇੰਡੀਆ ਦੇ ਹੀ ਆ, ਹੈ ਹੋਰ ਸਟੇਟਾਂ ਦੇ ਆ, ਉਹਦੇ ਵਿੱਚ ਜੰਮੂ ਕ- ਕਸ਼ਮੀਰ ਵੀ ਹੈ, ਹਿਮਾਚਲ ਜਾਂ ਹੋਰ ਵੱਖਰੇ ਵੱਖਰੇ ਸਟੇਟਾਂ ਦੇ। ਪੰਜ ਚਾਰ ਬੰਦੇ ਪੰਜਾਬ ਦੇ ਵੀ ਆ, ਉਨ- ਉਹਨਾਂ ਦੇ ਨਾਲ ਉਹਨਾਂ ਨੇ ਉਸ ਕੰਪਨੀ ਦੇ ਵਿੱਚ ਬੰਦੀ ਬਣਾਏ। ਸੋ ਉਹਨਾਂ ਇਹੋ ਜਿਹੇ ਬ- ਦੱਸਿਆ ਕਿ ਜਿਹੜੇ ਉਹਨਾਂ ਦੇ ਵੀਜ਼ਾ ਜਦੋਂ ਜਾ ਕੇ ਇੱਕ ਸਾਲ ਦਾ ਲਵਾ ਲੈਂਦੇ ਆ, ਮਗਰੋਂ ਵੀਜ਼ਾ ਨਹੀਂ ਲਵਾਉਂਦੀ ਕੰਪਨੀ ਤੇ ਉਹਨੂੰ ਅਹ, ਜਿਹੜੀ ਹੈਗੀ ਆ ਉਹ ਅਨਲੀਗਲ ਕਰ ਦਿੰਦੀ ਆ। ਫਿਰ ਬੰਦਾ ਜਿਹੜਾ ਹੈਗਾ ਉੱਥੇ ਫਸ ਜਾਂਦਾ ਤੇ ਉਹਨਾਂ ਕੋਲੋਂ ਉਹ ਜਿਹੜੀ ਬੰਧੂਆ ਮਜ਼ਦੂਰ ਮਜ਼ਦੂਰੀ ਜਿਹੜੀ ਹੈਗੀ ਉਹ ਕਰਵਾਈ ਜਾਂਦੀ ਹੈ। ਸੋ ਉਹਨਾਂ ਦੇ ਵਿੱਚ ਹੀ ਇਹ ਸ਼ਾਮਲ ਸੀ। ਇਹ ਇਹਨਾਂ ਦੱਸਿਆ ਕਿ ਜਿਹੜੀ ਕੰਪਨੀ ਦੇ ਹਾਲਤ ਬੜੇ ਮਾੜੇ ਸੀ। ਅ- ਤਕਰੀਬਨ ਪੰਦਰਾਂ ਮਾਰਚ ਨੂੰ ਇਹਨਾਂ ਦੋਨਾਂ ਦੇ ਪਰਿਵਾਰ ਬੀਬੀਆਂ ਇੱਥੇ ਆਈਆਂ ਸੀ। ਬੜੀ ਅ, ਦਰਦ ਭਰੀ ਉਹਨਾਂ ਦੀ ਸਥਿਤੀ ਸੀ, ਦੇਖ ਨਹੀਂ ਹੁੰਦਾ ਸੀ ਜਦੋਂ ਉਹ ਇਹਨਾਂ ਦੀ ਗੱਲ ਕਰਕੇ ਇੱਥੇ ਰੋ ਰਹੀਆਂ ਸੀ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਅਸੀਂ ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਭਾਰਤ ਦੀ ਐਮਬੈਸੀ ਜਿਹੜੀ ਹੈ ਵਿਦੇ- ਵਿਦੇਸ਼ ਮੰਤਰਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ ਚੌਦਾਂ ਦਿਨਾਂ ਦੇ ਅੰਦਰ ਅੰਦਰ ਜਿਹੜੇ ਆ ਇਹ ਪੰਦਰਾਂ ਮਾਰਚ ਨੂੰ ਇਹ ਇੱਥੇ ਸਾਡੇ ਕੋਲ ਆਏ ਸੀ ਤੇ ਚੌਦਾਂ ਦਿਨਾਂ ਮਗਰੋਂ ਇਹ ਅ, ਜਿਹੜਾ ਹੈ ਅਠਾਈ ਮਾਰਚ ਨੂੰ ਜਿਹੜਾ ਹੈਗਾ ਇਹ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਏ ਸੀ। ਸੋ ਅਸੀਂ ਗੁ- ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਇੱਕ ਪਰਿਵਾਰ ਦੇ ਵਿੱਚ ਆਪਣੇ ਅਹ, ਜਿਸ ਤਰ੍ਹਾਂ ਦਾ ਜੀਵਨ ਨੂੰ ਅੱਗੇ ਸ਼ੁਰੂ ਕਰਨ। ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਭੈਣਾਂ ਭਰਾਵਾਂ ਵ- ਵਰਗੇ ਵਾਸਤੇ ਜਿਹੜੇ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਆ, ਉਹਦੇ ਵਾਸਤੇ ਹੁਣੇ ਸਾਡੇ ਕੋਲ ਕੁਝ ਦਿਨ ਪਹਿਲਾਂ ਡੱਲੇ ਤੋਂ ਅਹ, ਇੱਕ ਪਰਿਵਾਰ ਆਇਆ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਲੜਕੀ ਜਿਹੜੀ ਹੈਗੀ ਆ ਉੱਥੇ ਭੇਜੀ ਆ, ਉਹ ਫਸ ਗਈ ਆ। ਤੇ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਰੋਜ਼ ਇੱਥੇ ਤੁਹਾਡੇ ਅਖਬਾਰਾਂ 'ਚ ਦਿੰਦੇ ਆ, ਟੈਲੀਵਿਜ਼ਨਾਂ ਤੇ ਦੱਸਦੇ ਆ, ਵੀ ਤੁਸੀਂ ਨੋ- ਇੱਥੇ ਸੁਲਤਾਨਪੁਰ ਤੋਂ ਕਿੰਨੇ ਵਾਰੀ ਸੁਣਿਆ ਹੋਊਗਾ ਕਿ ਤੁਸੀਂ ਨਾ ਕਿਉਂ ਭੇਜਿਆ? ਕਹਿੰਦੇ ਜੀ ਉਹ ਲੜਕੀ ਦੀ ਕੋਈ ਸਹੇਲੀ ਸੀ ਬਾਹਰ, ਉਹਨੇ ਉਹਨੂੰ ਗੱਲਾਂ 'ਚ ਲੈ ਆਂਦਾ। ਤੇ ਹੁੰਦਾ ਕੀ ਹੈ, ਜਿੰਨੇ ਵੀ ਇਹ ਖਾਸ ਕਰਕੇ ਬੀਬੀਆਂ, ਖਾਸ ਕਰਕੇ ਮਾਸਕਟ ਜਾਂ ਹੋਰ ਇਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਦਾ ਇੱਕ ਧੰਦਾ ਬਣਿਆ ਹੋਇਆ ਕਿ ਜਿਹੜਾ ਬੰਦਾ ਉੱਥੋਂ ਨਿਕਲਣਾ ਚਾਹੁੰਦਾ, ਉਹ ਕਹਿੰਦੇ ਵੀ ਮੈਨੂੰ ਇੱਕ ਹੋਰ ਦੇ ਦੇ, ਤੂੰ ਚਲੇ ਜਾ, ਉਹ ਆਪਦੀ ਜਗ੍ਹਾ ਬ- ਜਿਹੜਾ ਹੈਗਾ ਹੋਰ ਦੇ ਦੇ। ਸੋ ਇਸ ਕਰਕੇ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ, ਰਿਸ਼ਤੇਦਾਰ ਨੂੰ ਉਹ ਫਸਾ ਕੇ ਆਪ ਨਿਕਲ ਆਉਂਦੇ ਆ ਤੇ ਫਿਰ ਉੱਥੇ ਫਸ ਜਾਂਦੇ ਆ। ਸੋ ਇਹਨਾਂ ਜਿਹੜੇ ਹੈਗੇ ਆ ਦੋਨੋਂ ਆ ਜਿਹੜੇ ਪੁੱਤੜਾਂ ਤੋਂ ਵੀਰ ਆਏ, ਇਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਦੀ ਬੁਰੀ ਹੋਈ ਆ। ਸੋ ਅਸੀਂ ਅ, ਬੇਨਤੀ ਕਰਾਂਗੇ ਸਾਡੇ ਅ, ਅ, ਪੁਲਿਸ ਪ੍ਰਸ਼ਾਸਨ ਨੂੰ ਵੀ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਕਿ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਵੇ ਤਾਂ ਕਿ ਇਹ ਇਹਨਾਂ ਨੂੰ ਜਿਹੜੇ ਪੈਸੇ ਵੀ ਇਹਦੇ ਵਾਪਸ ਹੋਣ ਤੇ ਪਰਿਵਾਰ ਨੂੰ ਜਿਹੜਾ ਹੈਗਾ ਅ, ਅ, ਉਜਾੜਿਆ ਗਿਆ, ਇਹਦੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਕਿ ਹੋਰ ਇਹੋ ਜਿਹੇ ਪਰਿਵਾਰ ਭੋਲੇ ਭਾਲੇ ਜਿਹੜੇ ਹੈਗੇ ਆ ਗਰੀਬ, ਇਹੋ ਜਿਹੇ ਠੱਗ ਏਜੰਟਾਂ ਦੇ ਢਾਹੇ ਨਾ ਚੜ੍ਹਨ। ਇਹਦੇ ਵਾਸਤੇ ਅਸੀਂ ਜ਼ਰੂਰ ਅਹ, ਜਿਹੜੀ ਹੈਗੀ ਆ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਚੀਜ਼ਾਂ ਨੂੰ ਨੱਥ ਪਾਓ, ਜਿਹੜੇ ਵੀ ਕੁਛ ਇਹੋ ਜਿਹੇ ਏਜੰਟ ਆ ਉਹਨਾਂ ਨੂੰ ਫੜ ਕੇ ਸੀਖਾਂ ਦੇ ਵਿੱਚ ਦਿਓ। ਧੰਨਵਾਦ।